ਜੀ ਸਤਨਾਮ, ਸਤਨਾਮ, ਸਤਨਾਮ ਜੀਓ। ਸੁਖ ਸਾਗਰ ਸੁਰ ਧਰ ਚਿੰਤਾਮਣਿ ਕਾਮਧੇਨ ਬਸੁ ਜਾ ਕੈ, ਚਾਰ ਪਦਾਰਥ ਅਠ ਦਿਸਾ ਸਿਧ ਨਵ ਨਿਧ ਕਰਤਲ ਤਾ ਕੈ। ਹਰ ਹਰ ਹਰਨਾ ਜਪੈ ਰਸਨਾ ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਨਾਨਾ ਗਿਆਨ ਪੁਰਾਨ ਵੇਦ ਵਿਦ 34 ਅੱਖਰ ਮਾਹੀ, ਵਿਆਸ ਵਿਚਾਰ ਕਹਿਓ ਪਰਮਰਥ ਰਾਮ ਨਾਮ ਸੇ ਨਾਹੀ। ਸਹਿ ਸਮਾਧ ਉਪਾਦ ਰਹਿਤ ਬੜੇ ਭਾਗ ਲਿਵ ਲਾਗੀ, ਕਹਿ ਰਵਿਦਾਸ ਪ੍ਰਕਾਸ਼ ਹਿਰਦੈ ਤੇਰ ਜਨਮ ਮਰਨ ਭੈ ਭਾਗੀ। ਜਪੋ ਜੀ ਸਤਨਾਮ, ਸਤਨਾਮ, ਸਤਨਾਮ ਜੀਓ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੋਸਈਆ ਮੇਰਾ। ਮਾਥੈ ਛਤਰ ਧਰੈ, ਜਾ ਕੀ ਛੋਟ ਜਗਤ ਕੋ ਲਾਗੈ, ਤਾਂ ਪਟ ਤੂ ਹੀ ਟਰੈ। ਨੀਚੈ ਊਚ।
ਲਾਉਣੇ ਹੀ ਲਾਉਣੇ ਆ। ਬੈਗ ਇਹਨਾਂ ਦਾ ਹੈਗਾ?
ਹਾਂਜੀ।
ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਸਮੂਹ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦੀ ਹਾਂ। ਸਾਡੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਅੰਬੇਦਕਰ ਜੀ ਨੇ ਜਿੱਥੇ ਦੇਸ਼ ਨੂੰ ਦਿਸ਼ਾ ਦੇਣ ਦਾ ਬਹੁਤ ਵੱਡਾ ਕੰਮ ਕੀਤਾ, ਭਾਰਤ ਰਤਨ ਦੇ ਨਾਲ ਸਨਮਾਨਿਤ ਕੀਤੇ ਗਏ, ਇੱਕ ਬਹੁਤ ਹੀ ਉੱਚ ਕੋਟੀ ਦੇ ਵਿਦਵਾਨ, ਅਰਥ ਸ਼ਾਸਤਰ, ਲਿਖਾਰੀ, ਵਕੀਲ ਤੇ ਸਮਾਜ ਸੇਵੀ, ਇੰਨੇ ਸਾਰੇ ਗੁਣ ਤੇ ਜਿੰਨਾ ਕੁਝ ਉਹਨਾਂ ਨੇ ਕੀਤਾ ਸਮਾਜ ਨੂੰ ਉੱਪਰ ਚੱਕਣ ਵਾਸਤੇ, ਪਿਛੜੇ ਵਰਗਾਂ ਵਾਸਤੇ, ਬਰਾਬਰੀ ਦਾ ਦਰਜਾ ਦੇਣ ਵਾਸਤੇ, ਇਹਦੇ ਵਾਸਤੇ ਹਮੇਸ਼ਾ ਸਮੂਹ ਦੇਸ਼ ਉਹਨਾਂ ਦਾ ਸ਼ੁਕਰਗੁਜ਼ਾਰ ਰਹੂਗਾ। ਅੱਜ ਸਾਨੂੰ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ 'ਚ ਇਕੱਠੇ ਹੋ ਕੇ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਉਹਨਾਂ ਕੁਰੀਤੀਆਂ ਨੂੰ ਖਤਮ ਕਰੀਏ ਸਮਾਜ ਵਿੱਚੋਂ, ਜਿਹਦੇ ਨਾਲ ਭੇਦਭਾਵ ਹੁੰਦਾ ਹੈ, ਜਿਹਦੇ ਨਾਲ ਊਚ ਨੀਚ ਪੈਦਾ ਹੁੰਦੀ ਹੈ। ਮੈਂ ਆਹ ਵੀ ਕਹਿ ਸਕਦੀ ਹਾਂ ਕਿ ਭਾਵੇਂ ਭਰੂਣ ਹੱਤਿਆ ਵਰਗੀ ਕੁਰੀਤੀਆਂ ਹੋਣ, ਭਾਵੇਂ ਦਾਜ ਵਰਗੀ ਰਸਮਾਂ ਹੋਣ, ਜਿੱਥੇ ਆਦਮੀ ਤੇ ਔਰਤ, ਬੱਚੇ ਤੇ ਬੱਚੀ ਦੇ ਵਿੱਚ ਵੱਡਾ ਫਰਕ ਕੀਤਾ ਜਾਂਦਾ ਹੈ, ਜਿਹਦੇ ਕਰਕੇ ਬੱਚਿਆਂ ਦੇ ਉੱਤੇ, ਔਰਤਾਂ ਦੇ ਉੱਤੇ ਤਸ਼ੱਦਦ ਕੀਤੀ ਜਾਂਦੀ ਹੈ, ਅੱਜ ਮੇਰਾ ਖਿਆਲ ਸਾਡੇ ਸਾਰਿਆਂ ਦਾ ਆ ਵੀ ਫਰਜ਼ ਬਣਦਾ ਹੈ ਕਿ ਇਹੋ ਜਿਹੀ ਸਮਾਜਿਕ ਕੁਰੀਤੀਆਂ ਤੇ ਰੀਤੀ ਰਿਵਾਜ ਨੂੰ ਵੀ, ਦਹੇਜ ਵਰਗੀ ਰੀਤੀ ਰਿਵਾਜ ਨੂੰ ਵੀ ਆਪਾਂ ਖਤਮ ਕਰੀਏ, ਜਿਹਦੇ ਨਾਲ ਭਰੂਣ ਹੱਤਿਆ ਕੀਤੀ ਜਾਂਦੀ ਹੈ, ਜਿਹਦੇ ਕਰਕੇ ਬੱਚਿਆਂ ਨੂੰ ਬੋਝ ਸਮਝਿਆ ਜਾਂਦਾ ਹੈ, ਜਿਹਦੇ ਕਰਕੇ ਸਾਡੀ ਧੀਆਂ ਭੈਣਾਂ ਨੂੰ ਮਾਰਿਆ, ਕੁੱਟਿਆ, ਜ਼ਲੀਲ ਕੀਤਾ ਜਾਂਦਾ ਹੈ। ਤੇ ਕਿਉਂ ਨਾ ਅਸੀਂ ਇਸ ਕੁਰੀਤੀ ਨੂੰ ਖਤਮ ਕਰਕੇ ਪਰਮਾਤਮਾ ਦੀ ਵੀ ਖੁਸ਼ੀ ਲਈਏ, ਜਿਸ ਪਰਮਾਤਮਾ ਨੇ ਕਦੇ ਵੀ ਆਦਮੀ ਤੇ ਔਰਤ ਵਿੱਚ ਕਦੇ ਕੋਈ ਫਰਕ ਨਹੀਂ ਕੀਤਾ, ਦੋ ਅੱਖਾਂ ਦੀ ਤਰ੍ਹਾਂ ਬਰਾਬਰੀ ਦਾ ਦਰਜਾ ਦਿੱਤਾ ਹੈ। ਤੇ ਕਿਉਂ ਨਾ ਉਸ ਪਰਮਾਤਮਾ ਦੇ ਰਚੇ ਹੋਏ ਇਨਸਾਨ ਵੀ ਇਸ ਧੀ ਤੇ ਪੁੱਤ ਵਿੱਚ ਅਸੀਂ ਵੀ ਇਹ ਫਰਕ ਮਿਟਾਈਏ ਤੇ ਧੀਆਂ ਨੂੰ ਵੀ, ਨੂੰਹਾਂ ਨੂੰ ਵੀ, ਬੇਟੀਆਂ ਨੂੰ ਵੀ ਓਨਾ ਹੀ ਸਤਿਕਾਰ ਕਰੀਏ ਜਿੰਨਾ ਅਸੀਂ ਆਪਣੀ ਪੁੱਤਾਂ ਨੂੰ ਕਰਦੇ ਹਾਂ। ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਜਿੱਥੇ ਬਾਬਾ ਸਾਹਿਬ ਅੰਬੇਡਕਰ ਜੀ ਨੇ ਸਾਡੇ ਸੰਵਿਧਾਨ ਵਿੱਚ ਬਹੁਤ ਸਾਰਾ ਮਾਨ ਸਤਿਕਾਰ ਤੇ ਬਰਾਬਰੀ ਦਰਜਾ ਦੇਣ ਦਾ ਕੰਮ ਕੀਤਾ, ਖਾਸ ਤੌਰ ਤੇ ਪਿਛੜੇ ਸਮਾਜ ਨੂੰ ਉਹਨਾਂ ਨੇ ਅੱਗੇ ਲਿਜਾਣ ਵਾਸਤੇ ਵੱਡੇ ਵੱਡੇ ਉਪਰਾਲੇ ਕੀਤੇ, ਵੱਡੇ ਕੰਮ ਕੀਤੇ। ਉੱਥੇ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਵੀ ਸ਼ੁਕਰਾਨਾ ਕਰਦੀ ਹਾਂ ਕਿ ਉਹਨਾਂ ਨੇ ਬਾਬਾ ਸਾਹਿਬ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲਦੇ ਹੋਏ ਆਪਣੇ ਦਲਿਤ ਸਮਾਜ ਵਾਸਤੇ, ਗਰੀਬਾਂ ਵਾਸਤੇ ਕਈ ਇਹੋ ਜਿਹੇ ਕੰਮ ਕੀਤੇ ਜਿਹਦੇ ਨਾਲ ਪਿਛੜਾ ਵਰਗ ਅੱਗੇ ਵੱਧ ਸਕੇ। ਜੇ ਮੈਂ ਗੱਲ ਕਰਾਂ ਸ਼ਗਨ ਦੀ ਸਕੀਮ, ਜੇ ਮੈਂ ਗੱਲ ਕਰਾਂ ਗਰੀਬਾਂ ਵਾਸਤੇ ਮਕਾਨ, ਜੇ ਮੈਂ ਗੱਲ ਕਰਾਂ ਗਰੀਬਾਂ ਲਈ ਆਟੇ ਦਾਲ ਦੇ ਕਾਰਡ, ਜੇ ਮੈਂ ਗੱਲ ਕਰਾਂ 200 ਯੂਨਿਟ ਬਿਜਲੀ ਦੇ ਮਾਫ, ਜੇ ਮੈਂ ਗੱਲ ਕਰਾਂ ਬੱਚਿਆਂ ਵਾਸਤੇ ਵਜ਼ੀਫੇ, ਬੱਚਿਆਂ ਵਾਸਤੇ ਸਾਈਕਲਾਂ, ਮੈਰੀਟੋਰੀਅਸ ਸਕੂਲ ਬਣਾ ਕੇ ਸਾਡੇ ਗਰੀਬ ਬੱਚੇ ਬੱਚੀਆਂ ਅੱਗੇ ਵੱਧ ਸਕਣ। ਤੇ ਮੈਂ ਆਹ ਜ਼ਰੂਰ ਕਹਿ ਸਕਦੀ ਹਾਂ ਕਿ ਬਾਦਲ ਸਾਹਿਬ ਨੇ ਆਪਣੇ ਵੱਲੋਂ ਹਰ ਉਪਰਾਲਾ ਜਿੱਥੇ ਕੀਤਾ ਸਮਾਜ ਨੂੰ ਅੱਗੇ ਲਿਜਾਣ ਵਾਸਤੇ, ਉੱਥੇ ਇਸ ਗੱਲ ਦਾ ਵੀ ਮੈਂ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਭਾਵੇਂ ਗੁਰੂ ਰਵਿਦਾਸ ਜੀ ਦਾ ਸਥਾਨ ਹੋਏ, ਭਾਵੇਂ ਭਗਵਾਨ ਵਾਲਮੀਕ ਜੀ ਦਾ ਸਥਾਨ ਹੋਏ, ਇਹਨਾਂ ਸਾਰੇ ਸਥਾਨਾਂ ਨੂੰ ਬਣਾ ਕੇ ਬਾਦਲ ਸਾਹਿਬ ਨੇ ਤੁਹਾਡੇ ਧਾਰਮਿਕ ਸਥਾਨਾਂ ਨੂੰ, ਤੁਹਾਡੇ ਸਾਡੇ ਸਾਰਿਆਂ ਦੇ ਗੁਰੂਆਂ ਨੂੰ, ਉਹਨਾਂ ਨੂੰ ਵੀ ਉਹਨਾਂ ਨੇ ਸਤਿਕਾਰਨ ਦਾ ਬਹੁਤ ਵੱਡਾ ਕੰਮ ਕੀਤਾ। ਜਿੱਥੇ ਮੈਨੂੰ ਅਫਸੋਸ ਇਸ ਗੱਲ ਦਾ ਜ਼ਰੂਰ ਹੁੰਦਾ ਹੈ ਕਿ ਜਿੱਥੇ ਬਾਦਲ ਸਾਹਿਬ ਨੇ ਸਮਾਜ ਨੂੰ ਅੱਗੇ ਲਿਜਾਣ ਵਾਸਤੇ ਉਪਰਾਲੇ ਕੀਤੇ, ਉੱਥੇ ਝਾੜੂ ਤੇ ਕਾਂਗਰਸ ਦੀ ਸਰਕਾਰਾਂ ਨੇ ਇਕੱਠੇ ਹੋ ਕੇ, ਜਿੱਥੇ ਕਾਂਗਰਸ ਦੀ ਸਰਕਾਰ ਨੇ ਬਾਦਲ ਸਾਹਿਬ ਦੇ ਦਿੱਤੇ ਹੋਏ ਵਜ਼ੀਫਿਆਂ ਨੂੰ ਵੱਡੇ ਵੱਡੇ ਘੁਟਾਲੇ ਕਰਕੇ ਬੱਚਿਆਂ ਦੀ ਪੜ੍ਹਾਈਆਂ ਰੁਕਾਤੀ, ਪੈਸੇ ਖਾ ਲਿੱਤੇ, ਉੱਥੇ ਬਾਦਲ ਸਾਹਿਬ ਦੇ ਦਿੱਤੇ ਹੋਏ ਰਾਸ਼ਨ ਦੇ ਕਾਰਡ ਵੀ ਕੱਟ ਦਿੱਤੇ, ਦਿੱਤੀ ਹੋਈ ਸ਼ਗਨ ਦੀ ਸਕੀਮ ਵੀ ਰੱਦ ਕਰਤੀ। ਅਫਸੋਸ ਹੁੰਦਾ ਹੈ ਕਿ ਗਰੀਬਾਂ ਦੀ ਵੋਟਾਂ ਲੈ ਕੇ ਜਦ ਸਰਕਾਰਾਂ ਬਣਦੀਆਂ ਨੇ ਤੇ ਫਿਰ ਗਰੀਬ ਦੇ ਹੱਕ ਤੇ ਹੀ ਲੱਤ ਮਾਰੇ, ਤੇ ਕਿਤੇ ਨਾ ਕਿਤੇ ਅਫਸੋਸ ਸਮਾਜ ਨੂੰ ਵੀ ਹੁੰਦਾ ਹੈ ਤੇ ਸਾਨੂੰ ਵੀ ਹੁੰਦਾ ਹੈ। ਲੇਕਿਨ ਤੁਹਾਨੂੰ ਇਹ ਜ਼ਰੂਰ ਵਿਸ਼ਵਾਸ ਦਿਲਾਨੀ ਆ ਕਿ ਜੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਰੇਕ ਧਰਮ ਦਾ ਸਤਿਕਾਰ ਸਾਨੂੰ ਸਿਖਾਇਆ ਹੈ ਤੇ ਹਮੇਸ਼ਾ ਕਿਹਾ ਹੈ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਇਸ ਸੋਚ ਨੂੰ ਅੱਗੇ ਵਧਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ, ਭਾਵੇਂ ਸੱਤਾ 'ਚ ਹੋਈਏ ਭਾਵੇਂ ਨਾ ਹੋਈਏ, ਹਰ ਸਿੱਖ ਨੇ ਆਪਣੇ ਇਸ ਧਰਮ ਨੂੰ ਨਿਭਾਇਆ ਹੈਗਾ ਤੇ ਹਮੇਸ਼ਾ ਨਿਭਾਉਂਦੇ ਰਵਾਂਗੇ। ਅੱਜ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਲੈਣ ਵਾਸਤੇ ਤੁਹਾਡੇ ਵਿੱਚ ਹਾਜ਼ਰ ਹੋਈ ਹਾਂ ਤੇ ਤੁਹਾਡੇ ਸਾਰਿਆਂ ਦਾ ਜਿੱਥੇ ਸ਼ੁਕਰਾਨਾ ਵੀ ਕਰਦੀ ਹਾਂ ਤੇ ਇਸ ਸ਼ੁਭ ਦਿਹਾੜੇ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਵਾਹਿਗੁਰੂ ਜੀ ਕਾ।